ਲੋ ਜੀ, ਇੰਟਰਨੈਸ਼ਨਲ ਨਿਰਵੈਰ ਖਾਲਸਾ Gatka group ਪਹੁੰਚੇ ਹੋਏ ਜੀ ਤੇ ਭਾਈ ਗੁਰਜੀਤ ਸਿੰਘ ਜੀ ਬੋਲਿੰਗ ਕਰਾ ਰਹੇ ਆ।
Khalilabad.
ਆਹ ਸਾਰੇ ਦਰਸ਼ਕ, ਦਰਸ਼ਕ ਨਹੀਂ ਹੈ ਤੇ ਖੇਡਣ ਵਾਲੇ ਆ ਵਿਚਾਰੇ, ਇਹਨਾਂ ਦਾ ਖੇਡ ਆਹੀ ਖੇਡ ਰਹੇ ਆ ਪਰ ਉਹ
ਵਾਹਿਗੁਰੂ, ਉਹ ਚੌਕਾ ਮਾਰ ਦਿਆ।
ਦੇ ਬੜੇ ਦੀ।
ਤੇ ਉਧਰ ਜਥੇਦਾਰ ਭਾਈ ਪਰਮਿੰਦਰ ਸਿੰਘ ਜੀ ਬੋਲਿੰਗ ਬੈਟਿੰਗ ਤੇ, ਤੇ ਮੈਂ ਪਹਿਲਾਂ ਬੋਲ ਕਰਕੇ ਆਊਟ ਕਰ ਚੁੱਕਿਆ ਤੇ ਮੈਂ ਵੀ ਆਊਟ ਹੋ ਚੁੱਕਿਆ ਮੈਂ ਤਾਂ। ਤੇ ਆਹ ਸਾਡੇ ਬਾਬੂ ਜੀ, ਇਹ ਔਖਾ ਹੀ ਇਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ। ਇਹਦਾ ਵੀ ਔਖਾ ਹੈ ਜੀ ਵੈਸੇ, ਕ੍ਰਿਕਟ ਇਹਦੇ ਲਾਗੇ ਤਾਗੇ ਵੀ ਨਹੀਂ ਹੈਗੀ ਤੇ ਉਂਝ
ਬਾਬਾ ਜੀ, ਹੁਣ ਬਾਬਾ ਜੀ।
ਫੁੱਟਬਾਲ ਵਰਗਾ ਬੋਲ ਕਰ ਰਿਹਾ ਯਾਰ, ਕਮਾਲ ਹੋ ਗਈ।
ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਸੁੰਦਰ ਰੰਗ ਨਿਸ਼ਾਨ ਨਗਾਰੇ, ਬੁੱਢਾ ਗਲ ਗਰਦਾਰਾ ਹੋਏ ਵੱਡੇ ਘੱਲੂਘਾਰੇ, ਬੁੱਢਾ ਗਲ ਗਰਦਾਰਾ ਹੋਏ ਵੱਡੇ ਘੱਲੂਘਾਰੇ। ਲਿਆ ਵੈਰ ਖਾਲਸੇ ਨੇ, ਲਿਆ ਵੈਰ ਖਾਲਸੇ ਨੇ, ਲਿਆ ਵੈਰ ਖਾਲਸੇ ਨੇ, ਵੱਡੇ ਵੱਡੇ ਜ਼ਾਲਮ ਸੋਧੇ, ਅੜਿਆ ਸੋ ਚੜਿਆ ਸੀ, ਆਏ ਲੜਨ ਬਲੀ ਗਈ ਉਹਦੇ ਲਾਏ ਮੁਗਲ ਪਠਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਅੱਜ ਆਪਾਂ ਪਹੁੰਚੇ ਹਾਂ ਜੀ ਖਲੀਲਾਬਾਦ ਯੂਪੀ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬਾਂ ਨੂੰ ਮਨਾਇਆ ਜਾ ਰਿਹਾ ਜੀ। ਤੇ ਇੰਟਰਨੈਸ਼ਨਲ ਨਿਰਵੈਰ ਖਾਲਸਾ Gatka group ਦੀ ਨਿੱਕੀ ਫੌਜ ਅਤੇ ਵੱਡੀ ਫੌਜ ਸਾਰੀ ਰਲ ਕੇ ਜੋ ਖਲੀਲਾਬਾਦ ਵਿਖੇ ਗੱਤਕੇ ਦੇ ਪ੍ਰੋਗਰਾਮ ਕਰਨ ਵਾਸਤੇ ਆਏ ਆ ਜੀ। ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ ਤੇ ਠੰਡ ਦਾ ਪਹਿਰਾ ਬਹੁਤ ਹੈ ਇੱਧਰ ਵੀ। ਤੇ ਸ਼ਾਮ ਦਾ ਸਮਾਂ ਹੋ ਚੁੱਕਿਆ ਜੀ, 5 ਵੱਜ ਚੁੱਕੇ ਆ ਤੇ 5:30 ਵਜੇ ਜੋ ਤਿਆਰੀ ਹੈ ਤੇ ਉਸ ਤੋਂ ਬਾਅਦ ਜੋ ਸਾਰਾ ਪ੍ਰੋਗਰਾਮ ਤਿਆਰ ਬਰ ਤਿਆਰ ਹੈ ਜੀ। ਤੇ ਆਪ ਜੀ ਨੂੰ ਪੂਰੇ ਵਲੋਗ ਦੇ ਨਾਲ ਜੋੜਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਏਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਦੀ ਦੇ ਅਨਮੋਲ ਦੀ ਜੀਵਨ ਦੀਦੀ ਚੱਲ ਰਹੀ ਹੈ।
ਪੂਰੇ ਜੋਸ਼ ਚ ਮੁੰਡੇ।
ਨਾ ਨਾ, ਪੂਰੇ ਜੋਸ਼ ਚ ਪਿੱਛੇ ਮੇਰੇ ਸੰਗਤਾਂ ਖੜੀਆਂ।
ਲਓ ਜੀ, ਬਾਂਦਰ ਸੁੱਤੇ ਪਏ ਆ ਸਟੇਸ਼ਨ ਤੇ, ਉੱਠ ਕੇ ਵਿਚਾਰੇ, ਉਠਾ ਤੇ ਨੇ ਰੌਲਾ ਪਾ ਕੇ। ਲੋ ਸਾਧ ਸੰਗਤ ਜੀਓ, ਇੱਥੇ ਆਪਾਂ ਆਪਣੇ ਵਲੋਗ ਦੀ ਸਮਾਪਤੀ ਕਰਦੇ ਹਾਂ ਤੇ ਖਲੀਲਾਬਾਦ ਦਾ ਜੋ ਪੂਰਾ ਵਲੋਗ ਬਣਾ ਕੇ ਆਪ ਜੀ ਨੂੰ ਵਿਖਾਇਆ, ਤੇ ਕਈ ਵੀਡੀਓ ਜਿਵੇਂ ਰਹਿ ਜਾਂਦੀਆਂ ਫੋਨ ਦੀ ਬੈਟਰੀ ਲੋ ਹੋਣ ਕਰਕੇ, ਤੇ ਕੁਝ ਸ਼ਾਰਟਸ ਦੀਆਂ ਵੀਡੀਓ ਪਾ ਕੇ ਗੱਤਕੇ ਦੀਆਂ ਆਪ ਜੀ ਨੂੰ ਵਲੋਗ ਤੁਹਾਡੇ ਨਾਲ ਸਾਂਝਾ ਕੀਤਾ ਹੈ ਜੀ। ਤੇ ਉਮੀਦ ਕਰਦੇ ਵੀਡੀਓ ਪਸੰਦ ਆਈ ਹੋਊਗੀ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।